Waheguru Ji ਕਾ ਖਾਲਸਾ, ਸ੍ਰੀ Waheguru Ji ਕੀ ਫਤਿਹ। ਗੁਰੂ ਰੂਪੀ ਸੰਗਤ ਪਿਆਰਿਓ, ਅੱਜ ਜੋ ਸਾਖੀ ਮੈਂ ਤੁਹਾਡੇ ਸਾਹਮਣੇ ਲੈ ਕੇ ਆਇਆ ਹਾਂ, ਉਹ ਉਸ ਪਲ ਦੀ ਹੈ ਜਦੋਂ ਸੰਸਾਰ ਨੇ ਅੰਧਕਾਰ ਵਿੱਚ ਆਪਣਾ ਰਸਤਾ ਖੋ ਦਿੱਤਾ ਸੀ, ਪਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਜੋਤ ਨਾਲ ਉਸ ਅੰਧਕਾਰ ਨੂੰ ਉਜਾਲੇ ਵਿੱਚ ਬਦਲ ਦਿੱਤਾ। ਉਸ ਸਮੇਂ ਦੀ ਗੱਲ ਹੈ ਜਦੋਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਪਵਿੱਤਰ ਸੰਗਤ ਦੇ ਨਾਲ ਇੱਕ ਪਿੰਡ ਵਿੱਚ ਪਹੁੰਚੇ। ਉਸ ਪਿੰਡ ਦੇ ਲੋਕ ਦੁਨਿਆਵੀ ਮਾਇਆ ਵਿੱਚ ਇਤਨੇ ਉਲਝੇ ਹੋਏ ਸਨ ਕਿ ਉਹਨਾਂ ਦੇ ਦਿਲ ਵਿੱਚ ਦਇਆ, ਪ੍ਰੇਮ ਅਤੇ ਇਮਾਨਦਾਰੀ ਦੀ ਕੋਈ ਝਲਕ ਨਹੀਂ ਰਹੀ ਸੀ। ਲਾਲਚ ਅਤੇ ਅਹੰਕਾਰ ਨੇ ਉਹਨਾਂ ਨੂੰ ਐਸਾ ਅੰਧਾ ਬਣਾ ਦਿੱਤਾ ਸੀ ਕਿ ਸੱਚ ਦੀ ਪਹਿਚਾਨ ਮਿਟ ਚੁੱਕੀ ਸੀ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪ੍ਰੇਮ ਅਤੇ ਸੱਚਾਈ ਦੀ ਬਾਣੀ ਗਾਈ, ਤਾਂ ਬਹੁਤ ਲੋਕ ਪ੍ਰਭਾਵਿਤ ਹੋਏ, ਪਰ ਕੁਝ ਅਹੰਕਾਰੀ ਲੋਕ ਉਹਨਾਂ ਦੀ ਬਾਣੀ ਨੂੰ ਝੂਠ ਕਹਿਣ ਲੱਗ ਪਏ। ਕਿਸੇ ਨੇ ਕਿਹਾ, "ਇਹ ਫਕੀਰ ਲੋਕਾਂ ਨੂੰ ਬਹਿਕਾ ਰਿਹਾ ਹੈ।" ਕਿਸੇ ਨੇ ਤਾਨੇ ਕੱਸੇ, ਕਿਸੇ ਨੇ ਅਪਸ਼ਬਦ ਬੋਲੇ, ਪਰ ਸਤਿਗੁਰੂ ਮੁਸਕਰਾਏ। ਉਹਨਾਂ ਦੇ ਮੁਖ ਤੇ ਉਹੀ ਸ਼ਾਂਤੀ ਸੀ ਜੋ ਸੱਚੇ ਪ੍ਰੇਮ ਤੋਂ ਨਿਕਲਦੀ ਹੈ। ਪਰ ਫਿਰ ਕੁਝ ਪੱਥਰ ਦਿਲ ਲੋਕ ਗੁਰੂ ਜੀ ਤੇ ਪੱਥਰ ਮਾਰਨ ਲੱਗ ਪਏ। ਸੰਗਤ ਵਿੱਚ ਸੰਨਾਟਾ ਛਾ ਗਿਆ। ਲੋਕ ਡਰ ਗਏ, ਕੁਝ ਰੋਣ ਲੱਗ ਪਏ, ਪਰ ਗੁਰੂ ਜੀ ਦੀ ਜੋਤ ਵਿੱਚ ਕੋਈ ਹਲਚਲ ਨਹੀਂ ਆਈ। ਉਹ ਸਥਿਰ ਬੈਠੇ ਰਹੇ, ਅੱਖਾਂ ਬੰਦ ਕਰਕੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਰਹੇ। ਜਦੋਂ ਪੱਥਰ ਗੁਰੂ ਜੀ ਦੇ ਸਰੀਰ ਨੂੰ ਲੱਗਦੇ ਸਨ, ਉਹ ਪੱਥਰ ਜਿਵੇਂ ਗੁਲਾਬ ਦੇ ਫੁੱਲ ਬਣਦੇ ਜਾ ਰਹੇ ਸਨ। ਲੋਕਾਂ ਨੇ ਆਪਣੀ ਅੱਖਾਂ ਨਾਲ ਦੇਖ ਲਿਆ ਕਿ ਜਦੋਂ ਕੋਈ ਪੱਥਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਲ ਉੱਡਦਾ ਹੈ, ਉਹ ਉਹਨਾਂ ਦੇ ਨਜ਼ਦੀਕ ਪਹੁੰਚ ਕੇ ਮੁਲਾਇਮ ਫੁੱਲਾਂ ਵਿੱਚ ਬਦਲ ਜਾਂਦਾ ਹੈ। ਹਵਾ ਵਿੱਚ ਖੁਸ਼ਬੂ ਫੈਲ ਗਈ। ਲੋਕ ਦੰਗ ਰਹਿ ਗਏ। ਜੋ ਪੱਥਰ ਮਾਰ ਰਹੇ ਸਨ, ਉਹਨਾਂ ਦੇ ਹੱਥ ਕੰਬ ਗਏ, ਉਹਨਾਂ ਦੇ ਦਿਲ ਵਿੱਚ ਕੰਪਨ ਆ ਗਿਆ, ਉਹਨਾਂ ਦੀ ਅੱਖਾਂ ਵਿੱਚ ਪਛਤਾਵੇ ਦੇ ਆਂਸੂ ਭਰ ਗਏ। ਗੁਰੂ ਜੀ ਨੇ ਅੱਖਾਂ ਖੋਲ੍ਹੀਆਂ ਅਤੇ ਬਹੁਤ ਪਿਆਰ ਨਾਲ ਆਖਿਆ, "ਬੰਦੇ, ਪੱਥਰ ਮਾਰਨ ਨਾਲ ਤੇਰਾ ਦਿਲ ਕਠੋਰ ਹੋ ਜਾਂਦਾ ਹੈ, ਪਰ ਜਦੋਂ ਤੂੰ ਪ੍ਰੇਮ ਕਰਦਾ ਹੈ, ਤੇਰਾ ਦਿਲ ਕਮਲ ਵਾਂਗ ਖਿਲ ਉੱਠਦਾ ਹੈ। ਰੱਬ ਪੱਥਰ ਨਾਲ ਨਹੀਂ, ਪ੍ਰੇਮ ਨਾਲ ਮਿਲਦਾ ਹੈ।" ਉਹਨਾਂ ਦੇ ਇਹ ਬੋਲ ਸੁਣ ਕੇ ਪੂਰਾ ਪਿੰਡ ਰੋ ਉੱਠਿਆ। ਉਸ ਮਿੱਟੀ ਤੇ ਪੱਥਰ ਡਿੱਗੇ ਸਨ, ਉਹ ਧਰਤੀ ਵੀ ਧੰਨ ਹੋ ਗਈ। ਲੋਕਾਂ ਨੇ ਉਹਨਾਂ ਦੇ ਚਰਨ ਵਿੱਚ ਸ਼ੀਸ਼ ਝੁਕਾ ਦਿੱਤਾ ਅਤੇ ਬੇਨਤੀ ਕੀਤੀ, "ਹੇ ਸਤਿਗੁਰੂ, ਸਾਨੂੰ ਮਾਫ਼ ਕਰ ਦਿਓ।" ਗੁਰੂ ਜੀ ਮੁਸਕਰਾਏ ਅਤੇ ਬੋਲੇ, "ਰੱਬ ਦੀ ਦੁਨੀਆ ਵਿੱਚ ਮਾਫ਼ੀ ਉਹਨਾਂ ਨੂੰ ਮਿਲਦੀ ਹੈ ਜੋ ਸੱਚੇ ਦਿਲ ਨਾਲ ਤੋਬਾ ਕਰਦਾ ਹੈ। ਪ੍ਰੇਮ ਹੀ ਸਭ ਤੋਂ ਵੱਡਾ ਧਰਮ ਹੈ। ਪ੍ਰੇਮ ਹੀ ਵਾਹਿਗੁਰੂ ਦਾ ਰਸਤਾ ਹੈ।" ਉਸ ਦਿਨ ਤੋਂ ਬਾਅਦ ਉਸ ਪਿੰਡ ਪੂਰੀ ਤਰ੍ਹਾਂ ਬਦਲ ਗਿਆ।
ਜਿੱਥੇ ਨਫ਼ਰਤ ਸੀ, ਉੱਥੇ ਪਿਆਰ ਆ ਗਿਆ। ਜਿੱਥੇ ਲਾਲਚ ਸੀ, ਉੱਥੇ ਸੇਵਾ ਦੀ ਭਾਵਨਾ ਜਾਗ ਉੱਠੀ। ਸੰਗਤ ਦੀ ਰਸਨਾ ਤੋਂ ਬਸ ਇੱਕ ਹੀ ਸ਼ਬਦ ਨਿਕਲਦਾ, ਵਾਹਿਗੁਰੂ, ਵਾਹਿਗੁਰੂ। ਗੁਰੂ ਜੀ ਉੱਠੇ, ਆਪਣੀ ਬਾਣੀ ਗੁਣਗੁਣਾਤੇ ਹੋਏ ਚੱਲ ਪਏ ਅਤੇ ਲੋਗੋਂ ਦੇ ਦਿਲਾਂ ਵਿੱਚ ਅਮਰ ਕਰ ਗਏ ਉਹ ਪਵਿੱਤਰ ਸੰਦੇਸ਼ ਕਿ ਪੱਥਰਾਂ ਨਾਲ ਨਹੀਂ, ਪ੍ਰੇਮ ਨਾਲ ਸੰਸਾਰ ਜੀਤਿਆ ਜਾ ਸਕਦਾ ਹੈ। Waheguru Ji ਕਾ ਖਾਲਸਾ ਤੇ ਸ੍ਰੀ Waheguru Ji ਕੀ ਫਤਿਹ।